Hello guys, welcome to my new vlog.
ਤੁਸੀਂ ਕਿੱਦਾਂ ਸਾਰੇ ਠੀਕ ਹੋ? ਅੱਗੇ ਨਹੀਂ ਸੀ ਬੋਲਣਾ।
<laughs> ਤੁਸੀਂ ਬੋਲਣਾ ਸੀ ਨਾ ਗੇਮ।
ਤੇ ਤੁਹਾਡਾ ਸਵਾਗਤ ਹੈ ਜੀ ਅੱਜ ਦੇ ਵਲੌਗ ਦੇ ਵਿੱਚ। ਅੱਜ ਆਪਾਂ ਲੈ ਕੇ ਆਏ ਹਾਂ ਨੀਰ ਨੂੰ
trampoline park. ਫਾਈਨਲੀ ਬੱਚਿਆਂ ਵਾਲੀ ਚੀਜ਼ਾਂ ਆ ਗਈਆਂ।
ਹਾਂ, ਇਹ ਬੜੀ ਦੇਰ ਦਾ ਕਹਿੰਦਾ ਪਿਆ ਸੀ ਕਿ ਵੀ ਮੈਨੂੰ ਟਰੰਪਲਿਨ ਪਾਰਕ ਲੈ ਕੇ ਜਾਓ, ਮੇਰਾ ਟਾਈਮ ਨਹੀਂ ਸੀ ਮਿਲਦਾ।
ਨਾਲ ਮੇਰੀ ਛੁੱਟੀਆਂ ਵੀ ਖਤਮ ਹੋਣ ਵਾਲੀਆਂ।
ਹਾਂ, ਸੋ ਮੈਂ ਸਕੇਜੂਲ ਬਿਜ਼ੀ ਸੀ ਵਜ੍ਹਾ ਨਾਲ। ਮੈਂ ਕਿਹਾ ਚਲੋ ਨਾਲ ਨਾਲ ਵਲੌਗ ਬਣਾ ਲੈਂਦੇ ਹਾਂ ਤੇ ਨਾਲ ਇਹਨੂੰ ਘੁੰਮੀ ਘੁੰਮੀ ਕਰਵਾ ਲੈਂਦੇ। ਚੱਲੀਏ ਹੁਣ ਅੰਦਰ।
ਮੇਰਾ ਫਸਟ ਟਾਈਮ ਐਕਸਪੀਰੀਅੰਸ, ਮੈਂ ਕਦੀ ਨਹੀਂ ਗਈ ਟ੍ਰੈਂਪੋਲਿਨ ਪਾਰਕ 'ਚ।
ਪਹਿਲਾਂ ਤੁਹਾਨੂੰ ਦਿਖਾਉਂਦੇ ਆ ਥੋੜ੍ਹਾ ਜਿਹਾ ਆਸੇ-ਪਾਸੇ ਦਾ ਵਿਊ। ਬਾਰਿਸ਼ ਦਾ ਮਾਹੌਲ ਹੋਇਆ ਪਿਆ ਤੇ ਵਿਊ ਬਹੁਤ ਸੋਹਣਾ ਬਾਹਰ ਦਾ।
ਹਾਂਜੀ
ਨਾਲੇ ਤੁਹਾਨੂੰ ਦਿਖਾ ਦਈਏ ਆਪਾਂ ਕਿਹੜੀ ਵਾਲੀ ਜਗ੍ਹਾ ਤੇ ਆਏ ਹਾਂ। ਫਿਰ ਅੰਦਰ ਚੱਲਦੇ ਹਾਂ, ਸਾਨੂੰ ਪਤਾ ਨਹੀਂ ਅੰਦਰ ਕੀ ਕੁਛ ਆ, ਟਿਕਟ ਪਰਚੇਜ਼ ਕਿੱਦਾਂ ਕਰਨੀ, ਉਹ ਸਾਰਾ ਆਪ ਦੇਖ ਕੇ ਤੇ ਇੰਜੋਏ ਕਰਦੇ ਹਾਂ। ਵੈਲ, ਆਪਾਂ ਆਇਆ ਜੀ skyzone trampoline park. ਮੈਨੂੰ ਲੱਗਦਾ ਹਵਾ ਬੜੀ ਚੱਲਣ ਦੀ ਤੇ ਸ਼ਾਇਦ ਹਵਾ ਵੀ ਕੈਪਚਰ ਹੁੰਦੀ ਹੋਵੇ ਇਹਦੇ ਵਿੱਚ। ਹੁਣ ਆਪਾਂ ਚੱਲਦੇ ਹਾਂ ਅੰਦਰ, ਅੰਦਰ ਜਾ ਕੇ ਦੇਖਦੇ ਕੀ ਬਣਦਾ।
ਹੁਣ ਮੇਰੇ ਪਾਪਾ ਟਿਕਟ ਕਰਦੇ ਪਏ ਆ, ਹਨਾ, ਇੰਤਜ਼ਾਮ।
ਸਭ ਤੋਂ ਪਹਿਲਾਂ ਉੱਥੇ ਜਾ ਕੇ ਨਾ ਰਜਿਸਟਰ ਕਰਨਾ ਪੈਂਦਾ ਆਪਣਾ ਕਿ ਕੌਣ ਉਹਦਾ ਗਾਰਡੀਅਨ ਆ ਤੇ ਕਿੰਨੇ ਬੱਚੇ ਆ। ਉਹਦੇ ਤੋਂ ਬਾਅਦ ਫਿਰ ਆਪ ਨਹੀਂ, ਪਰ ਉਹਨਾਂ ਦੱਸਣਾ ਪੈਂਦਾ ਨਾ ਇੱਥੇ ਆ ਕੇ ਫਿਰ ਟਿਕਟ ਲੈ ਕੇ।
ਇਹ ਕੀ ਬੱਚਾ ਵਾ?
ਸੋ ਇਹ ਨੀਰ ਦੀ ਟਿਕਟ।
ਸੌਕਸਾਂ ਮਿਲੀਆਂ ਵਾ। ਮੇਰੇ ਮੰਮੀ ਪਾਪਾ ਨੇ I think so ਨਹੀਂ ਜਾਣਾ ਇੱਥੇ।
ਹੂੰ ਹਾਂ, ਕਿਉਂਕਿ ਨੀਰ ਨੇ ਇਕੱਲੇ ਨਹੀਂ ਜਾਣਾ, ਆਪਾਂ ਤੇ ਇਕੱਲੇ ਨੂੰ ਫਿਲਮ ਹੀ ਕਰਨਾ, ਸੋ ਇਸ ਕਰਕੇ ਇਹਨੂੰ ਇਕੱਲੇ ਨੂੰ ਸੌਕਸਸ ਮਿਲੀਆਂ।
ਮੈਂ ਇਕੱਲੇ ਨਹੀਂ ਜਾਣਾ।
ਨਹੀਂ, ਤੇਰੇ ਨਾਲ ਆਪਾਂ ਗਾਰਡੀਅਨਸ ਕਰਨਾ ਨਾ।
ਅੱਛਾ, ਮਤਲਬ ਤੁਸੀਂ ਆਓਗੇ, ਮਤਲਬ ਬਟ
ਹਾਂ, ਉਹੀ ਨਾ, ਨਾਲ ਸਿਰਫ ਜਾ ਸਕਦੇ ਹਾਂ ਕਿਉਂਕਿ ਅਸੀਂ ਹੁਣ ਕੀ ਜੰਪ ਕਰਨੇ ਆ, ਜੰਪ ਜੰਪ ਸਾਡੇ ਲਈ ਖਤਮ ਹੀ ਆ।
ਉਧਰ ਦੇਖੋ, ਤੁਸੀਂ ਬੈਠ ਸਕਦੇ ਹੋ।
ਆ ਚਲੋ ਚੱਲਦੇ ਆ ਇਹਨੂੰ ਅੱਗੇ ਲੈ ਕੇ। ਸ਼ੂਜ਼ ਉਤਾਰ ਕੇ ਤੇ ਕਿਉਂਕਿ ਸਾਡਾ ਇੱਕ ਹੀ ਜੰਪਰ ਆ, ਨੀਨੂ ਹੁਣ ਨੂੰ ਆਹ ਵਾਲੀਆਂ ਜਰਾਬਾਂ ਪਾਉਣੀਆਂ ਪੈਣੀਆਂ। ਆਹ ਤੋਂ ਬਾਅਦ ਇੱਧਰ ਨੂੰ ਜਾਊਗਾ, ਆ ਪਤਾ ਨਹੀਂ ਕੀ ਬੱਚੇ ਨੂੰ ਸਵਾਦ ਆਉਂਦਾ, ਇੱਧਰ ਭੁੜਕ ਭੜਕ ਕੇ ਆਊਗਾ। ਫਿਰ ਇਹਦੇ ਤੋਂ ਅੱਗੇ ਹੋਰ ਵੀ ਕਾਫੀ ਚੀਜ਼ਾਂ ਨੇ ਇੱਧਰ ਨੂੰ, ਉਹ ਵੀ ਜਾ ਕੇ ਐਕਸਪਲੋਰ ਕਰਦੇ। ਡਿੱਗਣ ਲੱਗਾ ਏ। ਜੰਪ ਕਰਨਾ ਨੀਨੂ, ਉਹ ਜ਼ਿਆਦਾ ਵਾਲਾ ਜੰਪ ਕਰਕੇ ਦਿਖਾ, ਜੰਪ ਕਰਕੇ ਦੂਸਰੇ ਵਾਲੇ 'ਚ ਜਾ ਕੇ ਦਿਖਾ ਮੈਨੂੰ। ਏ ਏ ਆ ਗਿਆ ਈ। ਮਸਤ ਮਸਤ ਮਜ਼ੇ ਕਰ ਲਓ ਮਸਤ।
ਵੀ ਟਾਸਕ ਦੇ ਦੋ ਮੈਨੂੰ।
ਤੇ ਮੇਰੇ ਕੋ ਆ ਗਿਆ, ਕਹਿੰਦਾ ਮੈਨੂੰ ਕੋਈ ਟਾਸਕ ਦਿਓ। ਟਾਸਕ ਤੈਨੂੰ ਕੀ ਦੇਵਾਂ ਮੈਂ? ਤੂੰ ਇਦਾਂ ਕਰ ਕਿ ਆ ਜਿਹੜੇ ਆ ਨਾ ਇਹਦੇ ਚ ਵਨ ਵਨ ਜੰਪ ਦੇ ਵਿੱਚ ਸਾਰੇ ਕ੍ਰਾਸ ਕਰਕੇ ਦਿਖਾ।
ਹਾਂ, ਵਨ ਵਨ ਜੰਪ ਚ
ਹਾਂ, let's see let's see if you can do that. ਏ ਓਏ
ਇੱਕ ਵਾਰ ਜੰਪ ਤੇ ਨਹੀਂ ਹੁੰਦਾ।
ਕੋਈ ਗੱਲ ਨਹੀਂ, ਦੁਬਾਰਾ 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 ਦੁਬਾਰਾ।
ਜੰਪ ਤੇ
One. Wow, cool cool, that's cool. ਇੱਥੋਂ ਅੱਕ ਗਿਆ, ਕਹਿੰਦਾ ਹੁਣ ਮੈਂ ਬਹੁਤ ਜੰਪ ਕਰ ਲਿਆ, ਹੁਣ ਨਹੀਂ ਮੈਂ ਕਰਨੇ। ਹੁਣ ਕਹਿੰਦਾ ਵੀ ਆਪਾਂ ਅੱਗੇ ਐਕਸਪਲੋਰ ਕਰਨਾ। ਇੱਧਰ ਵੀ ਉਹੀ ਕੁਛ ਹੈ, ਲੇਕਿਨ ਇੱਧਰ ਇਹ ਹੈ ਕਿ ਉਹ ਨਾਲ ਫੁੱਟਬਾਲ ਵਗੈਰਾ ਐਡ ਕੀਤੇ ਹੋਏ ਆ, ਥੋੜ੍ਹੇ ਵੱਡੇ ਬੱਚੇ ਆ। ਨੀਨੂ ਨੇ ਚੂਜ਼ ਕੀਤਾ ਆ ਇਹ ਵਾਲਾ, ਤੇ ਇਹ ਜਾ ਕੇ ਸ਼ਾਇਦ ਉੱਪਰ ਚੜਨਾ ਆ। ਸੋ ਤੂੰ ਆਹ ਦੇਖ ਨਾ, ਆਹ ਰਸਤਾ ਬਣਿਆ ਹੋਇਆ, ਇੱਧਰੋਂ ਦੀ ਜਾ ਕੇ ਤਾਂ ਉੱਪਰ ਚੜ। ਚਲੋ ਜਾਓ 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 ਜਾਓ। ਓਏ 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 ਓਏ, ਤਾਂ ਚੜ ਸਕਦਾ ਲੱਗਦਾ ਤੇ ਆ। ਚੜ ਕੇ ਦਿਖਾ। ਉਹ ਡਿੱਗ ਗਿਆ। ਪੰਜ ਸੱਤ ਵਾਰੀ ਡਿੱਗ ਕੇ, ਕਿਉਂਕਿ ਟੈਕਨੀਕ ਨਹੀਂ ਨਾ ਪਤਾ ਹਜੇ। ਆ ਗਿਆ ਵਾਪਸ, ਫਿਰ ਜਾਏਗਾ। ਉਹ ਡਿੱਗ। ਚਲੋ ਦੇਖਦੇ ਹਾਂ ਹੁਣ ਜਾਂਦਾ ਜਾ ਸਕਦਾ ਕਿ ਨਹੀਂ। ਹੁਣ ਟੈਕਨੀਕ ਦੇਖ ਲਈ।
ਏਦਾਂ ਪੈਰ ਅੜਾਣੇ, ਏਦਾਂ ਏਦਾਂ ਪੈਰ ਅੜਾ ਵਿੱਚ, ਹਾਂ, ਵਿੱਚ ਨੂੰ, ਵਿੱਚ ਨੂੰ, ਵਿੱਚ ਨੂੰ, ਵਿੱਚ ਨੂੰ, ਵਿੱਚ ਨੂੰ, ਵਿੱਚ ਵਿੱਚ।
Very good, very good, very good. Yes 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 yes, she can do that. Wow wow, cool cool. ਉਹਦੇ ਤੇ ਪੈਰ ਰੱਖ।
This side.
ਓ ਲੈ, ਜੰਪ ਮਾਰਤਾ ਹੀ। ਚੱਲਾ ਇੱਕ ਵਾਰੀ ਫੇਰ ਚੋਬਰ, ਕਿਉਂਕਿ ਡਿੱਗ ਗਿਆ ਪਹਿਲਾਂ ਤਾਂ ਕਹਿੰਦਾ ਗਿਵ ਅਪ ਕਰ ਦਿੱਤਾ ਸੀ, ਫਿਰ ਇਹਨੂੰ ਹੁਣ ਥੋੜਾ ਹੌਸਲਾ ਦੇ ਕੇ ਤੋਰਿਆ ਵਾ।
Yeah, yeah.
Let's see, let's see, let's see, let's see, let's see.
Just only white side.
Very good.
Yes.
Cool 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 cool.
ਇਹ ਰੋਂਗ ਸਾਈਡ ਚਲੇ ਜਾਂਦੀ ਹੈ। ਹਾਂ ਹਾਂ ਹਾਂ, yeah yeah yeah. Well done, well done, well done. Go, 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 go.
ਜਾਣ ਡਿਆ, ਜਾਣ ਡਿਆ ਚੋਬਰ, ਜਾਣ ਡਿਆ। ਬਣ ਗਈ ਗੱਲ, ਬਣ ਗਈ ਗੱਲ, ਬਣ ਗਈ ਗੱਲ। ਇਹ ਬਸ ਇੱਕ ਰਹਿ ਗਿਆ ਬਟਨ ਆਪਣਾ ਮੇਰੇ ਚੋਬਰ ਨੇ।
Uh, uh, left side, left side. Yeah.
ਲੈ ਵੀ ਲੈ,
Go, go, go. Very good, very good, very good.
Button ਨੱਪ ਦੇ, ਇਹ button.
Left.
ਓ ਯੈਸ, ਆ ਗਿਆ ਚੋਬਰ ਥੱਲੇ।
ਉੱਪਰ ਗਈ, ਮੈਂ ਥੱਲੇ ਦੇਖੀ ਜਾਂਦੀ ਸੀ।
ਹੂੰ।
ਜਦੋਂ ਮੈਂ ਜੈਕ ਸੈਕਿੰਡ ਟਰਾਈ ਕੀਤੀ, ਮੈਂ ਫਿਰ ਤੋਂ ਥੱਲੇ ਦੇਖੀ ਜਾਂਦੀ ਸੀ। ਤੇ ਜਦੋਂ ਮੈਂ ਫਿਰ ਹੁਣ ਫਿਰ ਜਦੋਂ ਮੈਂ ਉੱਪਰ ਹੀ ਦੇਖੀ, ਮੈਂ ਕਿਹਾ ਮੈਂ ਹੁਣ ਥੱਲੇ ਨਹੀਂ ਦੇਖਣਾ।
ਡਰ ਗਿਆ ਤੂੰ?
ਮੈਂ ਫਿਰ ਕਰ ਲਿਆ, ਮੇਰੇ ਹੱਥ ਲਾਲ ਹੋ ਗਏ।
ਹਾਂ, ਵੈਰੀ ਗੁੱਡ। ਚੱਲ ਕੋਈ ਨਹੀਂ, ਹੁਣ ਕਿੱਥੇ ਜਾਣਾ?
ਮੈਨੂੰ ਹਾਈਟ ਤੋਂ ਬਹੁਤ ਡਰ ਲੱਗਦਾ।
ਹੁਣ ਕਿੱਥੇ ਜਾਣਾ?
ਇਹ ਤਾਂ
ਓਕੇ, ਹਾਂਜੀ, ਇੱਥੇ ਕਰਨਾ ਵਾ ਏਅਰ। ਅੱਛਾ ਨੀਨੂ, ਇਧਰੋਂ ਚੜ ਕੇ, ਇਧਰੋਂ ਚੜ ਕੇ, ਇਧਰੋਂ ਚੜ ਕੇ, ਹਾਂ,
ਮੈਂ ਜ਼ਿਆਦਾ ਨਹੀਂ ਤੁਰ ਸਕਦੀ।
ਇਧਰੋਂ ਚੜ ਕੇ ਤੇ ਉਧਰ ਜੰਪ ਮਾਰ।
ਉਧਰੋਂ ਚੜ੍ਹ ਕੇ ਅੰਦਰ ਜੰਪ ਮਾਰਦਾ। ਕੀ ਸਵਾਦ ਆ, ਜਦੋਂ ਆਪਾਂ ਵੀ ਜਵਾਕ ਹੁੰਦੇ ਸੀ ਬੜਾ ਭੁੜਕਣਾ, ਕਿਤੇ ਥੱਕਦੇ ਥੁੱਕਦੇ ਹੀ ਨਹੀਂ ਸੀ। ਹੁਣ ਤੇ ਪਤਾ ਨਹੀਂ ਕੀ ਹੋ ਗਿਆ, ਸਾਹ ਹੀ ਬੜਾ ਚੜ੍ਹਦਾ।
ਅੱਛਾ, I have one more.
ਹਾਂਜੀ,
ਮੇਰੇ ਕੋਲ ਇੱਕ ਹੋਰ
ਸਟ੍ਰੈਟਜੀ ਕਹਿ ਕੇ ਤੇ ਭੱਜ ਗਿਆ। ਕੀ ਸਟ੍ਰੈਟਜੀ ਹੈ ਦੱਸੋ,
ਅੱਛਾ, ਠੀਕ ਹੈ। ਇਹ ਜਿਹੜੇ ਇੰਨੇ ਟ੍ਰੈਂਪੋਲਿਨ
ਕਿੱਦਾਂ ਕਰਨਾ? ਹਾਂ, ਤੇ ਉਹ ਚੱਕ, ਉਹ ਪਿਆ ਈ। ਕਰੋ ਤੁਸੀਂ ਇੰਜੋਏ, ਉਨੀ ਦੇਰ ਫਿਰ ਦੂਸਰੀ ਜਗ੍ਹਾ ਚੱਲਾਂਗੇ ਹੁਣ। ਇਹ ਤੇ ਆ ਜੀ ਬੱਚਿਆਂ ਦੀ ਟਰੈਂਪੋਲਿਨ ਤੇ ਛਾਲਾਂ। ਤੇ ਤੁਸੀਂ ਦੱਸੋ ਆਪਣੀਆਂ ਕਿਹੜੀਆਂ ਹੁੰਦੀਆਂ ਸੀ?
ਅਸੀਂ ਜਦੋਂ ਨਾਨਕੇ ਜਾਂਦੇ ਸੀ ਨਾ ਛੁੱਟੀਆਂ ਕੱਟਣ, ਅਸੀਂ ਉਥੋਂ ਕੱਚੇ ਕੋਠੇ ਸੀ ਸਾਡੇ ਨਾਨਕਿਆਂ, ਹੁਣ ਚਲੋ ਪੱਕੇ ਹੋ ਗਏ।
ਹੂੰ ਹੂੰ
ਅਸੀਂ ਬਸ ਉਦੋਂ ਕੋਠਿਆਂ ਤੇ ਚੜ੍ਹਨਾ, ਨਾਲ ਨਾਲ ਸਾਰੇ ਘਰਾਂ ਦੇ ਘਰ ਹੁੰਦੇ ਸੀ, ਪਿਛਲੇ ਪਾਸੇ ਪਰਾਲੀ ਹੁੰਦੀ ਸੀ, ਚੱਲ ਕੋਠੇ ਤੋਂ ਸਿੱਧਾ ਪਰਾਲੀ ਤੇ ਛਾਲਾਂ।
ਹਾਂ,
ਜਿਹੜੇ ਬਾਅਦ ਚ ਜੂਤ ਮਾਰਦੇ ਹੁੰਦੇ ਸੀ, ਉਹ ਵੱਖਰੇ ਕਰਦੇ ਹੁੰਦੇ।
ਸੋ ਆਪਣੇ ਤੇ ਉਹੀ ਹੀ ਟਰੈਂਪੋਲਿਨ, ਉਹ ਮਜ਼ਾ ਵੀ ਹੁੰਦਾ ਹੁੰਦਾ ਸੀ। ਛੇਤੀ ਅੱਕ ਜਾਂਦਾ ਇੱਕ ਤੇ। ਉਧਰੋਂ ਵੀ ਆ ਗਿਆ ਭੱਜ ਕੇ, ਕਹਿੰਦਾ ਵੀ ਮੈਂ ਹੁਣ ਫੁੱਟਬਾਲ ਵੱਲ ਪਾਉਣਾ। ਓਹ, ਜ਼ੋਰ ਦੀ ਜ਼ੋਰ ਦੀ ਵਾਲਾ ਪਾ। ਏ ਉਹ ਡਿੱਗ ਗਿਆ, ਡਿੱਗ ਗਿਆ, ਡਿੱਗ ਗਿਆ, ਡਿੱਗ ਗਿਆ।
ਪਲੀਜ਼ ਤੇ ਵੱਜਣਾ।
ਦੁਬਾਰਾ ਦੁਬਾਰਾ। ਉਧਰੋਂ ਭੱਜ ਭੱਜ ਕੇ ਇੱਧਰ ਆ ਗਿਆ, ਲੈ ਡੱਡੂ ਬਣਿਆ ਫਿਰਦਾ। ਉਹ ਦੀਵਾਰ 'ਚ ਵੱਜਣ ਗਿਆ, ਦੀਵਾਰ 'ਚ ਵੱਜ ਕੇ ਤੇ ਅੱਗੇ ਨੂੰ ਆ ਸਕਦੇ ਉਹ ਉਹ ਪਰ ਬਣਦੀ ਨਹੀਂ ਗੱਲ, ਛੋਟਾ ਨਾ। ਲੁੱਟ ਲਿਆ ਮੇਲਾ ਜਵਾਨ ਨੇ, ਥੱਕ ਹਾਰ ਕੇ ਹੁਣ ਚੱਲਾ ਘਰ ਵੱਲ ਨੂੰ। ਹੁਣ ਦੇਖੋ ਤੁਰਦਾ ਕਿੱਦਾਂ। ਹੁਣ ਕਹਿੰਦਾ ਮੇਰੀਆਂ ਲੱਤਾਂ ਥੱਕ ਗਈਆਂ ਤੇ ਤੇਲ ਲਾਇਓ ਮੇਰੀਆਂ ਲੱਤਾਂ ਨੂੰ ਜਾ ਕੇ ਘਰੇ।
ਬਾਜੂ ਥੱਲੇ ਕਰੋ।
ਨਹੀਂ, ਪਤਾ ਮੇਰੇ ਨਾ ਪੈਰ ਮੁੜ ਗਿਆ ਸੀ ਮੈਂ ਜਦੋਂ ਬਾਸਕਟਬਾਲ ਨੈਟ 'ਚ ਨਹੀਂ ਸੀ ਮੈਂ, ਉਦੋਂ ਮੇਰਾ ਪੈਰ ਮੁੜ ਗਿਆ ਸੀ।
ਹਾਂ, ਉਹ ਅੱਛਾ, ਪੈਰ ਮੁੜ ਗਿਆ ਸੀ। ਚੱਲ ਕੋਈ ਗੱਲ ਨਹੀਂ, ਆਪਾਂ ਜਾ ਕੇ ਤੇਲ ਲਾਉਂਦੇ। ਬਾਹਰ ਮੀਂਹ ਵੀ ਪੈਣ ਲੱਗ ਪਿਆ। ਹਾਂ, ਦੇਖਦੇ ਆ।
ਬਾਰਿਸ਼ ਨਹੀਂ ਨਾ ਥੱਲੋਂ
ਛਤਰੀਆਂ ਲੈ ਕੇ ਆਏ ਆ
ਛਤਰੀਆਂ।
ਮੈਂ ਆਪਣੀ ਲੈ ਕੇ ਆਈ, ਤੁਸੀਂ ਦੋਨੋਂ।
ਤੇ ਗੱਡੀ 'ਚ ਹੀ ਰਹਿਣ ਦਿੱਤੀਆਂ ਨੇ।
ਨਹੀਂ, ਉਦੋਂ ਬਾਰਿਸ਼ ਨਹੀਂ ਸੀ ਹੋਈ, ਆਪਾਂ ਬਾਹਰ ਗਏ।
ਆਹੋ, ਹੁਣ ਭਿੱਜ ਗਏ ਆ ਸਾਰਾ।
ਪਾਪਾ, ਚਲੋ ਤੁਸੀਂ ਮੇਰੀ ਮੇਰੀਆਂ ਲੈ ਕੇ ਚੱਲ ਜਾਓ।
ਚਲੋ, ਕਾਫੀ ਇੰਜੋਏ ਕੀਤਾ ਨੀਨੂ, ਕੀਤਾ ਫਨ।
ਆ ਲੋ।
ਆ ਦੇਖੋ, ਹੂੰ ਆ ਡਰਿਜ਼ਲਿੰਗ ਹੁੰਦੀ ਪਈ ਆ,
ਹਮ, ਮੇਰਾ ਪੈਰ ਵੀ ਮੁੜ ਗਿਆ, ਉਹ ਵੀ ਫਨ। ਡਰਿਜ਼ਲਿੰਗ ਕੀ ਹੁੰਦਾ?
ਜਿਹੜੀ ਥੋੜੀ ਥੋੜੀ ਬਾਰਿਸ਼ ਹੋਵੇ ਉਹਨੂੰ ਡਰਿਜ਼ਲਿੰਗ ਕਹਿੰਦੀ ਆ।
ਜ਼ਿਆਦਾ ਤਾਂ ਨਹੀਂ
ਆਪਾਂ ਤੇ ਡ੍ਰੌਪਸ।
ਜ਼ਿਆਦਾ ਤਾਂ ਨਹੀਂ।
ਚਲੋ, ਮਜ਼ਾ ਆ ਗਿਆ। ਨੀਨੂ ਚੱਲੀ ਹੁਣ ਘਰ,
ਪਤਾ ਨਹੀਂ।
ਤੇ ਸਾਨੂੰ ਇਹ ਉਮੀਦ ਆ ਕਿ ਤੁਹਾਨੂੰ ਤੁਸੀਂ ਵੀ ਇਹਦੇ ਨਾਲ ਮਜ਼ੇ ਕੀਤੇ ਹੋਣੇ ਆ।
ਬੰਦ ਕਰ ਦੋ, ਵਾਪਸ ਤੇ ਚੱਲ ਜਾਓ।
ਸ਼ਾਇਦ ਵੀਡੀਓ ਥੋੜੀ ਛੋਟੀ ਹੋਵੇ, ਸ਼ਾਰਟ ਹੋਵੇ। ਤੁਹਾਨੂੰ ਮਿਲਾਂਗੇ ਜੀ ਹੁਣ ਨੈਕਸਟ ਵੀਡੀਓ ਦੇ ਵਿੱਚ।
ਹਮ ਬਾਏ ਬਾਏ
ਕੋਸ਼ਿਸ਼ ਕਰਾਂਗੇ ਕਿ ਬਹੁਤ ਵਧੀਆ ਟੌਪਿਕ ਲੈ ਕੇ ਆਈਏ। ਉਦੋਂ ਤੱਕ ਲਈ ਬਾਏ ਬਾਏ।
ਬਾਏ ਬਾਏ।